ਪੰਜਾਬ ਦੇ ਵਿੱਚ ਆਗਾਮੀ ਚੋਣਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਸੂਬੇ ਭਰ ਦੇ ਵਿੱਚ ਚਲਾਇਆ ਗਿਆ, ਜਿਸ ਦੇ ਤਹਿਤ ਪਬਲਿਕ ਥਾਵਾਂ ਤੇ ਸਰਚ ਆਪਰੇਸ਼ਨ ਚਲਾਏ ਗਏ। ਅੱਜ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਵੀ ਸੀਨੀਅਰ ਪੁਲਿਸ ਅਫਸਰਾਂ ਦੀ ਅਗਵਾਈ ਹੇਠ ਇਹ ਆਪਰੇਸ਼ਨ ਚਲਾਇਆ ਗਿਆ। ਇਸ ਦੌਰਾਨ ਸਟੇਸ਼ਨ ਤੇ ਖੜੇ ਮੋਟਰਸਾਈਕਲ ਅਤੇ ਵਾਹਨਾਂ ਦੀ ਚੈਕਿੰਗ ਵੀ ਕੀਤੀ ਗਈ। ਇਸ ਮੌਕੇ ਜਿੱਥੇ ਅਣਸੁਖਾਵੀ ਘਟਨਾ ਨਾ ਹੋਵੇ, ਇਸ ਨੂੰ ਲੈ ਕੇ ਪੁਲਿਸ ਨੇ ਰੂਟੀਨ ਚੈਕਿੰਗ ਦੱਸਿਆ, ਤਾਂ ਉੱਥੇ ਹੀ ਉਹਨਾਂ ਕਿਹਾ ਕਿ ਇਹ ਲਗਾਤਾਰ ਚੈਕਿੰਗ ਚੱਲਦੀ ਰਹਿੰਦੀ ਹੈ। ਇਸ ਤੋਂ ਇਲਾਵਾ ਜੇਐਸ ਸੰਧੂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਦਾ ਜਿਹੜਾ ਕਾਸੋ ਆਪਰੇਸ਼ਨ ਆ, ਇਹ ਸਾਰੇ ਆਲ ਪੰਜਾਬ ਦੇ ਵਿੱਚ ਲਾਂਚ ਕੀਤਾ ਗਿਆ ਆ। ਇਹ ਜਿਹੜਾ ਆਪਰੇਸ਼ਨ ਖਾਸ ਕਰਕੇ ਆ ਰਹੀਆਂ ਇਲੈਕਸ਼ਨਾਂ ਤਾਂ ਜਿਹੜੇ ਲਾਅ ਐਂਡ ਆਰਡਰ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਰੇਲਵੇ ਸਟੇਸ਼ਨਾਂ ਦੀ ਚੈਕਿੰਗ ਕਰਾਈ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚ ਸ਼ੱਕੀ ਮੋਟਰਸਾਈਕਲ, ਸ਼ੱਕੀ ਵਹੀਕਲ ਤੇ ਟ੍ਰੇਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਬਾਹਰੋਂ ਕੋਈ ਗਲਤ ਆਦਮੀ ਜਿਹੜਾ ਇੱਥੇ ਆਣ ਕੇ ਕੋਈ ਕ੍ਰਾਈਮ ਨਾ ਕਰ ਸਕੇ।
ਸਰ, ਇਹ ਜਿਹੜੀ ਚੈਕਿੰਗ ਚੱਲ ਰਹੀ ਹੈ, ਕੋਈ ਚੀਜ਼ ਕੋਈ ਬਰਾਮਦਗੀ ਹੋਈ ਹੈ ਕਿਸੇ ਕੋਲੋਂ ਜਾਂ ਕੁਛ ਇੱਧਰ ਕੋਈ ਬੰਦਾ ਫੜਿਆ ਗਿਆ?
ਨਹੀਂ, ਅਜੇ ਨਹੀਂ, ਅਜੇ ਚੱਲ ਰਹੀ ਹੈ ਸਾਡੀ। ਅਗਰ ਜੇ ਹੋਈ ਤੇ ਜ਼ਰੂਰ ਦੱਸਿਆ ਜਾਏਗਾ ਤੁਹਾਨੂੰ।
ਤੇ ਸਰ, ਕਿੰਨੀ ਚਿਰ ਤੱਕ ਇਹ ਮਤਲਬ ਕਿ ਚੱਲਦੀ ਰਹਿਣੀ ਹੈ? ਡੇਲੀ ਡੇਲੀ ਚੈਕਿੰਗ ਹੈ ਸਰ ਇਹ ਕਾਸੋ ਜਿਹੜੀ ਚੱਲ ਰਹੀ ਹੈ?
ਨਹੀਂ, ਫਿਲਹਾਲ ਕਾਸੋ ਤੇ ਅੱਜ ਦਾ ਹੀ ਆ, ਲੇਕਿਨ ਇਲੈਕਸ਼ਨਾਂ ਨੂੰ ਮੁੱਖ ਰੱਖਦਿਆਂ, ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਚੱਲਦਾ ਹੀ ਰਹੇਗਾ ਹੁਣ।
ਅੱਛਾ ਸਰ, ਇੱਕ ਨਾ ਉਹ ਕਹਿੰਦੇ ਜੇ ਸ਼੍ਰੋਮਣੀ Akali dal ਜਿਹੜੇ ਟੱਕਰ ਹੈਗੇ ਅੰਮ੍ਰਿਤਸਰ ਵਾਲੇ, ਉਹਨਾਂ ਨੇ ਟ੍ਰੇਨ ਰੋਕਣੀ, ਤੇ ਇੱਥੇ ਕੋਈ ਇੱਦਾਂ ਦੀ ਗੱਲਬਾਤ ਹੋਈ ਕੋਈ?
ਨਹੀਂ, ਮੇਰੀ ਨੌਲੇਜ 'ਚ ਨਹੀਂ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਗੱਲਬਾਤ ਜੀ।
ਸਰ, ਕਿੰਨੀ ਫੋਰਸ ਲਗਾਈ ਗਈ ਹੈ ਹੁਣ ਇੱਥੇ ਚੈਕਿੰਗ ਲਈ?
ਇੱਥੇ ਤਕਰੀਬਨ ਕਿੰਨੇ ਕੁ ਆਪਣੇ 80-90 ਦੇ ਕਰੀਬ ਬੰਦੇ ਲਗਾਏ ਗਏ ਆ ਜੀ ਟੋਟਲ। ਨਾਲੇ ਜੀਆਰਪੀਐਫ, ਆਰਪੀਐਫ ਸਾਡੇ ਨਾਲ ਹੈ ਤੇ ਐਸਐਚਓ ਕੋਤਵਾਲੀ ਨੇ, ਏਸੀਪੀ ਮੈਮ ਨੇ ਤੇ ਮੇਰੀ ਸੁਪਰਵਿਜ਼ਨ ਲੱਗੀ ਹੈ ਤੇ ਇਹ ਚੈੱਕ ਕਰਾ ਰਹੇ ਹਾਂ।
ਠੀਕ ਹੈ ਸਰ, thank you.